ਸਤਿ ਸ੍ਰੀ ਅਕਾਲ ਮੈਂ ਹਕਮਲਪਾਲ ਸਿੰਘ ਤੁਸੀਂ ਦੇਖ ਰਹੇ ਹੋ ਸਾਡੇ ਲੋਕ ਚੈਨਲ ਲੈ ਕੇ ਆਦ ਰਹ ਰਫਤਾਰ ਨਿਊਜ਼ ਆਓ ਫਿਰ ਝਾਤ ਪਾਉਨੇ ਆ ਪਹਿਲੀ ਖਬਰ ਤੇ ਅਮਰੀਕੀ ਰਾਸ਼ਪਤੀ ਡੋਨਲਡ 트ੰਪ ਦੇ ਵੱਲੋਂ ਆਇ ਦਿਨ ਕੋਈ ਨਾ ਕੋਈ ਨਵਾਂ ਐਲਾਨ ਕੀਤਾ ਜਾ ਰਿਹਾ ਹੈ 트ੰਪ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਇੱਕ ਹੋਰ ਅਜੀਹ ਐਲਾਨ ਕੀਤਾ ਜਿਸ ਤੋਂ ਸੁਣ ਕੇ ਹਰ ਕੋਈ ਹੈਰਾਨ ਜਾ ਗਿਆ ਜਾਣਕਾਰੀ ਅਨੁਸਾਰ ਅਮਰੀਕਾ ਦੇ ਵਿੱਚ ਰਹਿਣ ਦੀ ਮੰਗ ਕਰਨ ਵਾਲੇ ਵਿਦੇਸ਼ੀਆਂ ਨੂੰ ਹੁਣ ਉਹਨਾਂ ਦੀ ਸਿਹਤ ਦੀ ਸਥਿਤੀ ਦੇ ਆਧਾਰ ਉੱਤੇ ਵੀਜ਼ਾ ਦੇਣ ਤੋਂ ਇਨਕਾਰ ਕੀਤਾ ਜਾ ਸਕਦਾ ਹੈ ਟਰੰਪ ਪ੍ਰਸ਼ਾਸਨ ਦੇ ਵੱਲੋਂ ਅਮਰੀਕੀ ਵੀਜ਼ਾ ਅਫਸਰਾਂ ਨੂੰ ਨਿਰਦੇਸ਼ ਦਿੱਤਾ ਗਿਆ ਹੈ ਕਿ ਉਹ ਅਜਿਹੇ ਵਿਅਕਤੀਆਂ ਦੀਆਂ ਅਰਜ਼ੀਆਂ ਰੱਦ ਕਰ ਦੇਣ ਜਿਨ੍ਹਾਂ ਨੂੰ ਕੋਈ ਖਾਸ ਡਾਕਟਰੀ ਸਮੱਸਿਆਵਾਂ ਨੇ ਰਿਪੋਰਟਾਂ ਅਨੁਸਾਰ ਉਹਨਾਂ ਸਮੱਸਿਆਵਾਂ ਦੇ ਵਿੱਚ ਸ਼ੂਗਰ ਤੇ ਮੋਟਾਪਾ ਵੀ ਸ਼ਾਮਲ ਨੇ ਇਸ ਨਿਰਦੇਸ਼ ਦੇ ਵਿੱਚ ਅਧਿਕਾਰੀਆਂ ਨੂੰ ਅਜਿਹੇ ਬਿਨਾਂ ਕਾਰਨ ਨੂੰ ਅਯੋਗ ਮੰਨਣ ਲਈ ਕਿਹਾ ਗਿਆ ਹੈ ਜਿਨ੍ਹਾਂ ਦੀ ਸਿਹਤ ਦੀ ਸਥਿਤੀ ਜਾਂ ਉਮਰ ਉਹਨਾਂ ਨੂੰ ਸੰਭਾਵੀ ਪਬਲਿਕ ਚਾਰਜ ਯਾਨੀ ਕਿ ਸਰਕਾਰ ਉੱਤੇ ਬੋਝ ਬਣਾ ਸਕਦੀ ਹੈ ਪੰਜਾਬ ਦੇ ਵਿੱਚ ਮੌਤਲ ਪੰਜਾਬ ਪੁਲਿਸ ਦੇ ਡੀਆਜੀ ਹਰਚੰਦ ਸਿੰਘ ਭੁੱਲਰ ਦੇ ਮਾਮਲੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸੀਬੀਆਈ ਤੋਂ ਬਾਅਦ ਹੁਣ ਭੁੱਲਰ ਰਿਸ਼ਵਤ ਮਾਮਲੇ ਦੇ ਵਿੱਚ ਈਡੀ ਦੀ ਐਂਟਰੀ ਹੋ ਸਕਦੀ ਹੈ ਕਈ ਆਈਪੀਐਸ ਤੇ ਆਈਐਸ ਅਧਿਕਾਰੀਆਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਈਡੀ ਮੰਗਲਵਾਰ ਨੂੰ ਚੰਡੀਗੜ੍ਹ ਦੇ ਵਿੱਚ ਸੀਬੀਆਈ ਦਫ਼ਤਰ ਪਹੁੰਚ ਰਹੀ ਹੈ ਜਿੱਥੇ ਉਹ ਡੀਆਈਜੀ ਭੋਲਰ ਦੇ ਨਾਲ ਨਾਲ ਆਈਪੀਐਸ ਅਤੇ ਆਈਐਸ ਅਧਿਕਾਰੀਆਂ ਦੇ ਰਿਕਾਰਡ ਮੰਗੇਗੀ ਜਿਨ੍ਹਾਂ ਨੇ ਬੇਨਾਮੀ ਜਾਇਦਾਦਾਂ ਹਾਸਲ ਕੀਤੀਆਂ ਨੇ ਡੀਆਈਜੀ ਭੋਲਰ ਅਤੇ ਉਸ ਦੇ ਨਾਲ ਗ੍ਰਿਫਤਾਰ ਕੀਤੇ ਗਏ ਵਿਚੋਲੇ ਕ੍ਰਿਸ਼ਨੂ ਸ਼ਾਰਦਾ ਬਾਰੇ ਸੀਬੀਆਈ ਦੀ ਜਾਂਚ ਵਿੱਚ ਕਈ ਪੰਜਾਬ ਅਧਿਕਾਰੀਆਂ ਬਾਰੇ ਜਾਣਕਾਰੀ ਮਿਲੀ ਹੈ ਸੀਬੀਆਈ ਨੇ ਉਨ੍ਹਾਂ ਦੇ ਨਾਵਾਂ ਦੀ ਸੂਚੀ ਵੀ ਤਿਆਰ ਕੀਤੀ ਹੈ ਤੇ ED ਦੀ ਐਂਟਰੀ ਹੁਣ ਪੰਜਾਬ ਦੇ ਅਧਿਕਾਰੀਆਂ ਲਈ ਮੁਸ਼ਕਲਾਂ ਵਧਾ ਸਕਦੀ ਹੈ ਕਿਉਂਕਿ ਰਿਕਾਰਡ ਹਾਸਲ ਕਰਨ ਤੋਂ ਬਾਅਦ ED ਟੀਮ ਨੋਟਿਸ ਭੇਜੇਗੀ ਤੇ ਬੇਨਾਮੀ ਜਾਇਦਾਦ ਮਾਮਲੇ ਦੇ ਵਿੱਚ ਪੁੱਛਗਿੱਛ ਲਈ ਇਹਨਾਂ ਅਧਿਕਾਰੀਆਂ ਨੂੰ ਬੁਲਾ ਸਕਦੀ ਹੈ ਬ੍ਰਿਟਿਸ਼ ਖੁਫੀਆ ਏਜੰਸੀ ਦੇ ਵੱਲੋਂ ਇੰਟਰਸਪੈਕਟ ਕੀਤੀ ਗਈ ਫੋਨ ਕਾਲ ਦੀ ਮਦਦ ਦੇ ਨਾਲ ਹੀ ਕੈਨੇਡਾ ਦੇ ਅਧਿਕਾਰੀਆਂ ਨੇ ਜੂਨ 2023 ਦੇ ਵਿੱਚ ਹਰਦੀਪ ਸਿੰਘ ਨਿੰਦਰ ਦੀ ਹੱਤਿਆ ਅਤੇ ਭਾਰਤ ਵਿਚਾਲੇ ਕਥਿਤ ਸਬੰਧਾਂ ਦਾ ਪਤਾ ਲਾਇਆ ਤੇ ਇਹ ਦਾਵਾ ਇਸ ਹਫਤੇ ਜਾਰੀ ਇੱਕ ਡਾਕੂਮੈਂਟਰੀ ਦੇ ਵਿੱਚ ਕੀਤਾ ਗਿਆ ਕਾਲ ਇੰਟਰਸਪੈਕਟ ਕਰਨ ਤੋਂ ਭਾਵ ਫੋਨ ਤੇ ਉੱਤੇ ਗੱਲਬਾਤ ਕਰ ਰਹੇ ਵਿਅਕਤੀਆਂ ਦੀ ਗੱਲਬਾਤ ਨੂੰ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਕਿਸੇ ਤੀਜੀ ਧਿਰ ਦੇ ਵੱਲੋਂ ਚੋਰੀ-ਚੋਰੀ ਸੁਣਨਾ ਜਾਂ ਰਿਕਾਰਡ ਕਰਨਾ ब्लूमबर्ग की ओरिजिनल दी डॉक्यूमेंट्री इनसाइड द डेथ्स दैट रॉकड इंडियाज रिलेशन विद द वेस्ट ਦੇ ਵਿੱਚ ਦੱਸਿਆ ਗਿਆ ਕਿ ਬ੍ਰਿਟੇਨ ਦੀ ਕੂਫੀਆ ਏਜੰਸੀ ਨੇ ਕੁਝ ਫੋਨ ਕਾਲਸ ਇੰਟਰਸਪੈਕਟ ਕੀਤੀਆਂ ਸਨ ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਉੱਤੇ ਤਿੰਨ ਟਾਰਗੇਟਸ ਦੀ ਚਰਚਾ ਕੀਤੀ ਜਾ ਰਹੀ ਸੀ ਮੰਨਿਆ ਜਾ ਰਿਹਾ ਹੈ ਕਿ ਇਹ ਏਜੰਸੀਆਂ ਬ੍ਰਿਟੇਨ ਦੀ ਗਵਰਨਮੈਂਟ ਕਮਿਊਨੀਕੇਸ਼ਨਸ ਹੈੱਡਕੁਆਟਰ ਸੀ ਤੇ ਨਿੱਜਰ ਇੱਕ ਕੈਨੇਡੀਅਨ ਸਿਕ ਸੀ ਜਿਸ ਨੂੰ ਭਾਰਤ ਨੇ 2020 ਦੇ ਵਿੱਚ ਖਾਲਿਸਤਾਨੀ ਅਤਵਾਦੀ ਦੇ ਲਈ ਅਤਵਾਦੀ ਐਲਾਨਿਆ ਸੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਐਤਵਾਰ 9 ਨਵੰਬਰ ਨੂੰ ਉਤਰਾਖੰਡ ਰਾਜ ਦੇ ਗਠਨ ਦੀ ਸਿਲਵਰ ਜੁਬਲੀ ਮਨਾਉਣ ਦੇ ਲਈ ਇੱਥੇ ਜਸ਼ਨਾਂ ਦੇ ਵਿੱਚ ਸ਼ਾਮਲ ਹੋਣਗੇ ਅਤੇ 8260 ਕਰੋੜ ਤੋਂ ਵੱਧ ਦੇ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਅਤੇ ਨੀ ਪੱਥਰ ਵੀ ਰੱਖਣਗੇ। ਮੋਦੀ ਇਸ ਮੌਕੇ ਉੱਤੇ ਇੱਕ ਯਾਦਗਾਰੀ ਡਾਕ ਟਿਕਟ ਵੀ ਜਾਰੀ ਕਰਨਗੇ ਅਤੇ ਇੱਕ ਅਥਰ ਨੂੰ ਸੰਬੋਧਨ ਕਰਨਗੇ। ਪ੍ਰਧਾਨ ਮੰਤਰੀ ਜਿਨ੍ਹਾਂ ਪ੍ਰੋਜੈਕਟਾਂ ਦਾ ਉਦਘਾਟਨ ਕਰਨਗੇ ਜਿਨ੍ਹਾਂ ਦੇ ਵਿੱਚ ਅੰਮ੍ਰਿਤ ਯੋਜਨਾ ਅਧੀਨ ਦੇਰਾਦੋਂ ਜਲ ਸਪਲਾਈ ਕਵਰੇਜ ਪਿਥौरागढ़ ਦੇ ਵਿੱਚ ਇੱਕ ਪਾਵਰ ਸਬਸਟੇਸ਼ਨ ਸਰਕਾਰੀ ਇਮਾਰਤਾਂ ਦੇ ਵਿੱਚ ਸੂਰਜੀ ਊਰਜਾ ਪਲਾਂਟ ਅਤੇ ਹਲਦਵਾਨੀਆ ਸਟੇਡੀਅਮ ਨੈਨੀਤਾਲ ਵਿਖੇ ਇੱਕ ਐਸਟ੍ਰੋਟ੍ਰਾਫ ਹਾਕੀ ਗਰਾਊਂਡ ਸ਼ਾਮਲ ਹੈ। ਇਹਦੇ ਨਾਲ ਹੀ ਪ੍ਰਧਾਨ ਮੰਤਰੀ ਦੋ ਮਹੱਤਵਪੂਰਨ ਪੀਣ ਵਾਲੇ ਪਾਣੀ ਦੇ ਪ੍ਰੋਜੈਕਟ ਸੌਂਗ ਡੈਮ ਪੀਣ ਵਾਲੇ ਪਾਣੀ ਦੇ ਪ੍ਰੋਜੈਕਟ ਦੇਰਾਦੂਨ ਅਤੇ ਜਮਰਾਨੀ ਮਲਟੀਪਰਪਸ ਡੈਮ ਪ੍ਰੋਜੈਕਟ ਨੈਨੀਤਾਲ ਦਾ ਵੀ ਨੀਂ ਪੱਤਾ ਰੱਖਣਗੇ। ਸੌਂਗ ਡੈਮ ਪ੍ਰੋਜੈਕਟ ਦੇਰਾਦੂਨ ਨੂੰ ਪ੍ਰਤੀ ਦਿਨ 150 ਐ ਐਮਐਲਡੀ ਪੀਣ ਵਾਲਾ ਪਾਣੀ ਪ੍ਰਦਾਨ ਕਰੇਗਾ ਤੇ ਜਦੋਂ ਕਿ ਜਮਰਾਨੀ ਪ੍ਰੋਜੈਕਟ ਸਿੰਚਾਈ ਪੀਣ ਵਾਲੇ ਪਾਣੀ ਦੀ ਸਪਲਾਈ ਅਤੇ ਬਿਜਲੀ ਉਤਪਾਦਨ ਦਾ ਸਮਰਥਨ ਕਰੇਗਾ। ਪਾਕਿਸਤਾਨ ਤੇ ਅਫਗਾਨਿਸਤਾਨ ਦੇ ਵਿਚਕਾਰ ਗੱਲਬਾਤ ਦਾ ਤੀਜਾ ਦੌਰ 2 ਦਿਨ ਤੱਕ ਚੱਲਿਆ ਪਰ ਪਾਕ ਕਾਬੂਲ ਤੋਂ ਤਹਿਰੀਕੇ ਤਾਲਿਬਾਨ ਪਾਕਿਸਤਾਨ ਦੇ ਹੱਤਵਾਦੀਆਂ ਦੇ ਵਿਰੋਧ ਕਾਰਵਾਈ ਕਰਨ ਲਈ ਲਿਖਤੀ ਵਚਨਬੱਧਤਾ ਪ੍ਰਾਪਤ ਕਰਨ ਵਿੱਚ ਅਸਫਲ ਰਿਹਾ। ਜਿਸ ਨਾਲ ਉੱਤੇ ਪਾਕਿਸਤਾਨ ਵਿਰੁੱਧ ਹਮਲੇ ਕਰਨ ਦੇ ਲਈ ਅਫਗਾਨਿਸਤਾਨ ਦੀ ਧਿਰ ਤੇ ਦੀ ਵਰਤੋਂ ਕਰਨ ਦਾ ਦੋਸ਼ ਹੈ। ਇੱਕ ਅਫਗਾਨ ਅਧਿਕਾਰੀ ਅਨੁਸਾਰ ਸ਼ਾਂਤੀ ਵਰਤਾ ਦੌਰਾਨ ਪਾਕਿਸਤਾਨ ਦੇ ਨਾਲ ਸਰਹੱਦੀ ਝੜਪ ਦੇ ਵਿੱਚ ਚਾਰ ਨਾਗਰਿਕ ਮਾਰੇ ਗਏ ਸਰਹੱਦ ਪਾਰਲੇ ਸੂਤਰਾਂ ਦੇ ਅਨੁਸਾਰ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜ਼ਾ ਆਰਿਫ ਨੇ ਇੱਕ ਨਿੱਜੀ ਟੀਵੀ ਚੈਨਲ ਨੂੰ ਦੱਸਿਆ ਕਿ ਗੱਲਬਾਤ ਮੁਲਤਵੀ ਕਰ ਦਿੱਤੀ ਗਈ ਹੈ ਅਤੇ ਚੌਥੇ ਦੌਰ ਦੇ ਲਈ ਅਜੇ ਕੋਈ ਸਮਾਂ-ਸ਼ਾਰਣੀ ਤੈਅ ਨਹੀਂ ਕੀਤੀ ਗਈ। ਅਫਗਾਨ ਵਫ਼ਦ ਸਾਡੇ ਨਾਲ ਸਹਿਮਤ ਹੈ ਪਰ ਉਹ ਲਿਖਤੀ ਸਮਝੌਤੇ ਉਤੇ ਦਸਤਖਤ ਕਰਨ ਲਈ ਤਿਆਰ ਨਹੀਂ ਹਨ। ਪਾਕਿਸਤਾਨ ਸਿਰਫ ਇੱਕ ਰਸਮੀ ਲਿਖਤੀ ਸਮਝੌਤੇ ਨੂੰ ਸਵੀਕਾਰ ਕਰੇਗਾ। ਰਾਹੁਲ ਗਾਂਧੀ ਦੇ ਦਰਬਾਰ ਦੇ ਵਿੱਚ ਪੰਜਾਬ ਕਾਂਗਰਸ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਸੀਕ੍ਰੇਟ ਲਿਸਟ ਰੈਡੀ ਹੈ ਪਰ ਹਾਈ ਕਮਾਂਡ ਨੇ ਸਿਆਸੀ ਰੂਪ ਦੇ ਵਿੱਚ ਤਰਨ ਤਰਨ ਜਿਵੇਂ ਚੋਣ ਦੇ ਨਤੀਜਿਆਂ ਦੀ ਉਡੀਕ ਕਰਨ ਦਾ ਫੈਸਲਾ ਲਿਆ ਕਿਉਂਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਮਦਰ ਨਜ਼ਰ ਸੂਬੇ ਭਰ ਦੇ ਵਿੱਚ ਮੌਜੂਦਾ ਪ੍ਰਧਾਨਾਂ ਅਤੇ ਨਵੇਂ ਚਿਹਰਿਆਂ ਦੀ ਟੱਕਰ ਦੇਖਣ ਨੂੰ ਮਿਲੇਗੀ ਪਰ ਸੰਗਠਨ ਸਿਰਜਣ ਮੋਹਮ ਦੇ ਕਲਾਈਮੈਕਸ ਨੂੰ ਹਾਲੇ ਜਨਤਕ ਐਲਾਨ ਨਹੀਂ ਕੀਤਾ ਗਿਆ ਤਾਂ ਜੋ ਦਾਵੇਦਾਰਾਂ ਵਿੱਚ ਅਸੰਤੋਸ਼ ਤੇ ਧੜੇਬੰਦੀ ਦਾ ਅਸਰ ਸਿੱਧਾ ਤੌਰ ਦੇ ਉੱਤੇ 11 ਨਵੰਬਰ ਨੂੰ ਹੋਣ ਜਾ ਰਹੀ ਜਿਮਨੀ ਚੋਣ ਦੇ ਉੱਤੇ ਨਾ ਪਵੇ ਹਾਈ ਕਮਾਨ ਨੇ ਟੈਨਸ਼ਨ ਫਰੀ ਚੋਣ ਦੇ ਲਈ ਦੀਵਾਲੀ ਤੋਂ ਪਹਿਲਾਂ ਹੋਣ ਵਾਲੇ ਐਲਾਨ ਨੂੰ ਰੋਕ ਦਿੱਤਾ ਸੀ ਜ਼ਿਕਰ ਜੋ ਹੋ ਗਿਆ ਕਿ ਆਲ ਇੰਡੀਆ ਕਾਂਗਰਸ ਕਮੇਟੀ ਨੇ ਸੰਗਠਨ ਸਿਰਜਣ ਮਹਿੰਮ ਤਹਿਤ ਜ਼ਿਲ੍ਹਾ ਪੱਧਰ ਦੇ ਉੱਤੇ ਨਵੇਂ ਸਿਰੇ ਤੋਂ ਸੰਗਠਨ ਨੂੰ ਮਜ਼ਬੂਤ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਸੀ ਗੁਜਰਾਤ ਐਟੀਐਸ ਤੇ ਕੇਂਦਰੀ ਏਜੰਸੀਆਂ ਨੇ ਇੱਕ ਵੱਡੀ ਸਾਂਝੀ ਤੇ ਗੁਪਤ ਕਾਰਵਾਈ ਦੇ ਵਿੱਚ ਅਤਵਾਦੀਆਂ ਦੇ ਦੋ ਵੱਡੇ ਖਤਰਿਆਂ ਨੂੰ ਟਾਲ ਦਿੱਤਾ। ਸੁਰੱਖਿਆ ਏਜੰਸੀਆਂ ਨੇ ਆਈਐਸ ਆਈਐਸ ਨਾਲ ਜੁੜੇ ਤਿੰਨ ਅਤਵਾਦੀਆਂ ਨੂੰ ਗੁਜਰਾਤ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈ ਇਹਨਾਂ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਤੇ ਏਜੰਸੀਆਂ ਦੀ ਜਾਣਕਾਰੀ ਅਨੁਸਾਰ ਇਹ ਤਿੰਨੇ ਮੁੱਲਦਮ ਇੱਕ ਸਾਲ ਤੋਂ ਵੱਧ ਸਮੇਂ ਤੋਂ ਸੁਰੱਖਿਆ ਏਜੰਸੀਆਂ ਦੀ ਨਿਗਰਾਨੀ ਦੇ ਸੰਤ ਅਤੇ ਇੱਕ ਅਤਵਾਦੀ ਹਮਲੇ ਦੀ ਸਾਜ਼ਿਸ਼ ਰਚ ਰਹੇ ਸਨ ਤਿੰਨੇ ਗ੍ਰਿਫਤਾਰ ਕੀਤੇ ਗਏ ਅਤਵਾਦੀ ਆਈਐਸ ਆਈਐਸ ਦੇ ਨਾਲ ਜੁੜੇ ਵੱਖ-ਵੱਖ ਮੋਡਿਊਲਾਂ ਦਾ ਹਿੱਸਾ ਨੇ ਤੇ ਇਹ ਤਿੰਨੇ ਦੋਸ਼ੀ ਹਥਿਆਰ ਬਦਲਣ ਦੇ ਲਈ ਗੁਜਰਾਤ ਪਹੁੰਚੇ ਥਣ ਏਜੰਸੀਆਂ ਨੂੰ ਉਹਨਾਂ ਦੀ ਹਰਕਤ ਅਤੇ ਯੋਜਨਾ ਬਾਰੇ ਪਹਿਲਾਂ ਹੀ ਸੂਚਨਾ ਮਿਲ ਗਈ ਰਾਜ ਦੇ ਅੰਦਰ ਦਾਖਲ ਹੋਏ ਨੇ ਤਾਂ ਗੁજરાਤ ਏਟੀਐਸ ਦੀ ਟੀਮ ਨੇ ਦਬਿਸ਼ ਦੇ ਕੇ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਮਰੀਕਾ ਤੇ ਪੱਛਮੀ ਦੇਸ਼ਾਂ ਦੀਆਂ ਸਖਤ ਪਾਬੰਦੀਆਂ ਅਤੇ ਦਬਾਅ ਦੇ ਬਾਵਜੂਦ ਭਾਰਤ ਅਤੇ ਰੂਸ ਦੀ ਊਰਜਾ ਭਾਈਵਾਲੀ ਪਹਿਲਾਂ ਨਾਲੋਂ ਵੀ ਜ਼ਿਆਦਾ ਮਜ਼ਬੂਤ ਹੁੰਦੀ ਦਿਖਾਈ ਦੇ ਰਹੀ ਹੈ ਭਾਰਤ ਦੇ ਵਿੱਚ ਰੂਸ ਦੇ ਰਾਜਦੂਤ ਡੈਨਿਸ ਅਲੀਪੋਵ ਨੇ ਕਿਹਾ ਕਿ ਰੂਸ ਨੇ ਭਾਰਤ ਦੇ ਇੱਕ ਭਰੋਸੇਮੰਦ ਊਰਜਾ ਸਾਥੀ ਵਜੋਂ ਆਪਣੇ ਆਪ ਨੂੰ ਸਾਬਤ ਕੀਤਾ ਹੈ ਰਾਇਦੂ ਤੋਂ ਅਲੀਪੋਵ ਨੇ ਦੱਸਿਆ ਹੈ ਕਿ ਰੂਸ ਹੁਣ ਭਾਰਤ ਲਈ ਕੱਚੇ ਤੇਲ ਦਾ ਇੱਕ ਪ੍ਰਮੁੱਖ ਸਪਲਾਈਅਰ ਬਣ ਚੁੱਕਾ ਹੈ ਤੇ ਉਹਨਾਂ ਮੁਤਾਬਕ ਭਾਰਤੀ ਕੁੱਲ ਤੇਲ ਦਰਾਮਦ ਦਾ ਇੱਕ ਤਿਹਾਈ ਤੋਂ ਵੱਧ ਹਿੱਸਾ ਰੂਸ ਤੋਂ ਆਉਂਦਾ ਹੈ ਤੇ ਅਲੀਪੋਵ ਨੇ ਇਹ ਵੀ ਕਿਹਾ ਹੈ ਕਿ ਇਹ ਸਾਂਝੇਦਾਰੀ ਭਾਰਤ ਦੀਆਂ ਵਾਧਦੇ ਯਾ ਊਰਜਾ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਨਾਲ-ਨਾਲ ਔਰ ਦੀ ਊਰਜਾ ਸੁਰੱਖਿਆ ਨੂੰ ਵੀ ਮਜ਼ਬੂਤ ਕਰ ਰਹੀ ਹੈ ਅਲੀ ਪੋਵਨ ਨੇ ਸੰਕੇਤ ਦਿੱਤਾ ਕਿ ਭਾਰਤ ਤੇ ਰੂਸ ਮਿਲ ਕੇ ਅਜਿਹੇ ਨਵੇਂ ਤਰੀਕੇ ਲੱਭ ਰਹੇ ਨੇ ਜਿਸ ਨਾਲ ਪਾਬੰਦੀਆਂ ਦੇ ਬਾਵਜੂਦ ਤੇਲ ਦਾ ਵਪਾਰ ਬਿਨਾਂ ਕਿਸੇ ਰੁਕਾਵਟ ਦੇ ਚੱਲਦਾ ਰਹਿ ਸਕੇ ਦੋਵਾਂ ਦੇਸ਼ ਆਪਣੀ ਦਵੱਲੀ ਆਰਥਿਕ ਪਾਈਵਾਲੀ ਨੂੰ ਸੁਰੱਖਿਅਤ ਅਤੇ ਸੁਤੰਤਰ ਬਣਾਉਣ ਲਈ ਲਗਾਤਾਰ ਕੰਮ ਕਰ ਰਹੇ ਨੇ ਅਜਲੀ ਨਾ ਹੀ ਦੁਬਾਰਾ ਫਿਰਾਂਦਰ ਹੋਮਗੇ ਉਦੋਂ ਤੱਕ ਦੀ ਇਜਾਜ਼ਤ ਸਤਿ ਸ਼੍ਰੀ ਅਕਾਲ ਤਨਵਾਦ